ਡੰਕੀ ਰੂਟ ਰਾਹੀਂ ਅਮਰੀਕਾ ਪਹੁੰਚਣ ਵਾਲੇ ਚੁਰੰਜਾ ਨੌਜਵਾਨਾਂ ਨੂੰ ਅਮਰੀਕਾ ਵੱਲੋਂ ਕੀਤਾ ਡਿਪੋਰਟ। ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਬੰਨ੍ਹ ਕੇ ਇਹਨਾਂ ਨੂੰ ਏਅਰਪੋਰਟ ਤੇ ਉਤਾਰਿਆ ਗਿਆ। ਕੀ ਹੈ ਪੂਰੀ ਖਬਰ ਔਰ ਕਿੱਥੋਂ ਕਿੱਥੋਂ ਦੇ ਇਹ ਨੌਜਵਾਨ ਨੇ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਵਧੀਆ ਜ਼ਿੰਦਗੀ ਨੂੰ ਬਸਰ ਕਰਨ ਵਾਸਤੇ ਬਹੁਤ ਸਾਰੇ ਨੌਜਵਾਨ ਡੰਕੀ ਰਾਹੀਂ ਦੂਜੇ ਦੇਸ਼ਾਂ ਦੇ ਵਿੱਚ ਦਾਖਲ ਹੋਣ ਦੀ ਲਾਲਸਾ ਦੇ ਨਾਲ ਲੱਖਾਂ ਰੁਪਈਆ ਲਗਾ ਦਿੰਦੇ ਨੇ, ਤਾਂ ਕਿ ਉਸ ਦੇਸ਼ ਵਿੱਚ ਜਾ ਕੇ ਵਧੀਆ ਪੈਸਾ ਕਮਾਈਏ, ਵਧੀਆ ਨਾਮ ਕਮਾਈਏ, ਤਾਂ ਕਿ ਪਰਿਵਾਰਕ ਮੈਂਬਰ ਤੇ ਆਪ ਬਾਕੀ ਬਚੀ ਹੋਈ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਬਤੀਤ ਕਰ ਸਕੀਏ। ਲੇਕਿਨ ਦੋਸਤੋ, ਹੋਣਾ ਉਹੀ ਹੈ ਜੋ ਅਕਾਲ ਪੁਰਖ ਨੇ ਸਾਡੇ ਮੁਕੱਦਰ ਦੇ ਵਿੱਚ ਲਿਖਿਆ ਹੈ। ਚੁਰੰਜਾ ਨੌਜਵਾਨ, ਕੋਈ ਪੰਜਾਹ ਕਹਿ ਰਿਹਾ, ਵੈਸੇ ਕੋਈ ਚੁਰੰਜਾ ਕਹਿ ਰਿਹਾ, ਕਿੰਨੇ ਨੇ ਇਹ ਤਾਂ ਉਹ ਡਾਟਾ ਦੱਸ ਸਕਦੇ ਨੇ, ਲੇਕਿਨ ਮੀਡੀਆ ਦੇ ਉੱਪਰ ਜੋ ਵਾਇਰਲ ਹੋ ਰਿਹਾ ਉਸ ਦੇ ਬਾਰੇ ਚੁਰੰਜਾ ਨੌਜਵਾਨ ਜਿਹੜੇ ਹੈ ਔਰ ਉਹਨਾਂ ਨੂੰ ਇਸ ਕਦਰ ਏਅਰਪੋਰਟ ਦੇ ਉੱਪਰ ਉਤਾਰਿਆ ਗਿਆ ਹੈ ਕਿ ਹੱਥਾਂ ਵਿੱਚ ਹੱਥ ਕੜੀਆਂ ਔਰ ਪੈਰ ਪੈਰ ਜਿਹੜੇ ਹੈ, ਮਤਲਬ ਉਹ ਨਜ਼ਰ ਤਾਂ ਆ ਰਹੇ ਨੇ, ਕਿਉਂ ਪਹਿਨਾਈਆਂ ਜਾ ਰਹੀਆਂ ਨੇ ਹੱਥ ਕੜੀਆਂ, ਇਹਦੇ ਬਾਰੇ ਅਜੇ ਤੱਕ ਪਤਾ ਨਹੀਂ ਲੱਗਾ। ਆਖਰਕਾਰ ਇਹਨਾਂ ਲੋਕਾਂ ਦਾ ਕਸੂਰ ਕੀ ਹੈ? ਵੈਸੇ ਵੀ ਤੁਸੀਂ ਡਿਪੋਰਟ ਕਰ ਸਕਦੇ ਹੋ, ਲੇਕਿਨ ਇਸ ਤਰ੍ਹਾਂ ਜ਼ਲੀਲ ਕਰਨਾ ਨੌਜਵਾਨਾਂ ਨੂੰ ਕਿੱਥੋਂ ਤੱਕ ਦਾ ਮਤਲਬ ਸਹੀ ਇਸ਼ਾਰਾ ਤੁਸੀਂ ਸਮਝ ਸਕਦੇ ਹੋ? ਹੱਥਾਂ ਵਿੱਚ ਹੱਥ ਕੜੀਆਂ ਔਰ ਏਅਰਪੋਰਟ ਦੇ ਉੱਪਰ ਤੁਸੀਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਅਮਰੀਕਾ ਤੋਂ ਔਰ ਇੱਥੇ ਤੱਕ ਪਹੁੰਚਾ ਦਿੱਤਾ। ਭਾਈ, ਇੱਥੇ ਜਦੋਂ ਪਹੁੰਚਾ ਦਿੱਤਾ, ਉਹਨਾਂ ਦੀ ਹੱਥਾਂ ਦੀਆਂ ਹੱਥਕੜੀਆਂ ਤਾਂ ਖੋਲੋ ਨਾ। ਆਖਰਕਾਰ ਉਹਨਾਂ ਦਾ ਇਹੀ ਕਸੂਰ ਹੈ ਕਿ ਉਹ ਡੰਕੀ ਰਾਹੀਂ ਮਤਲਬ ਤੁਹਾਡੇ ਦੇਸ਼ ਵਿੱਚ ਐਂਟਰ ਹੋ ਗਏ, ਲੇਕਿਨ ਜੇਕਰ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਹੈ ਤੇ ਉਸ ਦੀ ਸਜ਼ਾ ਵੀ ਤਾਂ ਭੁਗਤ ਹੀ ਚੁੱਕੇ ਨੇ ਉਹ। ਹੁਣ ਇਹਨਾਂ ਨੂੰ ਤੁਸੀਂ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਰਹੇ ਹੋ, ਉਸ ਦੇਸ਼ ਦੇ ਹਵਾਲੇ ਕਰ ਰਹੇ ਹੋ ਜਿਸ ਦੇਸ਼ ਦੇ ਉਹ ਵਸਿੰਦੇ ਨੇ। ਸੋ ਇਸ ਕਰਕੇ ਦੋਸਤੋ, ਇਸ ਮਤਲਬ ਸਿਸਟਮ ਨੂੰ ਲੈ ਕੇ ਅੱਜ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ। ਭਾਈ, ਜੇ ਉਹਨਾਂ ਨੂੰ ਭੇਜਣਾ ਸੀਗਾ ਤੇ ਹੱਥਾਂ ਨੂੰ ਹੱਥ ਕੜੀਆਂ ਕਾਹਨੂੰ ਲਾਉਣੀਆਂ ਸੀਗੀਆਂ ਔਰ ਕੀ ਕਾਰਨ ਹੈ ਕਿ ਇਹਨਾਂ ਨੇ ਇਹੋ ਜਿਹਾ ਕਿਹੜਾ ਕੀ ਕਰ ਦਿੱਤਾ, ਮਤਲਬ ਜਿੰਨੇ ਮੂੰਹ ਓਨੀਆਂ ਗੱਲਾਂ। ਪਰ ਦੋਸਤੋ, ਇੱਕ ਗੱਲ ਜ਼ਰੂਰ ਹੈ, ਕਿਸੇ ਦੇ ਘਰ ਆਪਾਂ ਬਿਨਾਂ ਬੁਲਾਏ ਨਹੀਂ ਜਾ ਸਕਦੇ। ਇਹ ਤਾਂ ਦੇਸ਼ ਹੈ ਔਰ ਦੇਸ਼ ਦੇ ਵਿੱਚ ਐਂਟਰ ਹੋ ਰਹੇ ਆਪਾਂ, ਉਹ ਵੀ ਗਲਤ ਤਰੀਕੇ ਦੇ ਨਾਲ। ਸੋ ਕਿਤੇ ਨਾ ਕਿਤੇ ਗਲਤੀ ਤਾਂ ਹੈ, ਗਲਤੀ ਤਾਂ ਬਹੁਤ ਵੱਡੀ ਹੈ, ਪਰ ਜਿਹੜੇ ਪਹੁੰਚ ਚੁੱਕੇ ਨੇ ਉਧਰ, ਜਿਹੜੇ ਰਹਿ ਰਹੇ ਨੇ, ਕੰਮਕਾਜ ਕਰ ਰਹੇ ਨੇ, ਉਹਨਾਂ ਦੀ ਬੈਕਗ੍ਰਾਉਂਡ ਜਾਣੋ, ਕਿੰਨੇ ਸਾਲਾਂ ਤੋਂ ਰਹਿ ਰਹੇ ਨੇ ਉਹਨਾਂ ਤੇ ਫਿਰ ਤੁਸੀਂ ਕਿਸ ਤਰ੍ਹਾਂ ਦਾ ਐਕਸ਼ਨ ਲੈਣਾ ਹੈ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈ। ਲੇਕਿਨ ਇਹ ਜਿਹੜੇ ਨੌਜਵਾਨ ਚੁਰੰਜਾ ਕਹਿ ਰਹੇ ਨੇ ਕਿ ਇਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ ਔਰ ਏਅਰਪੋਰਟ ਦੇ ਉੱਪਰ ਬੇੜੀਆਂ ਨਾਲ ਬੰਨ ਕੇ ਉਤਾਰਿਆ ਗਿਆ ਹੈ। ਔਰ ਡਿਪੋਰਟ ਹੋਣ ਵਾਲੇ ਨੌਜਵਾਨ ਜਿਹੜੇ ਨੇ ਉਹ ਅਲੱਗ-ਅਲੱਗ ਮਤਲਬ ਕਹਿ ਸਕਦੇ ਹਾਂ ਕਿ ਜਿਹੜੇ ਸ਼ਹਿਰ ਨੇ ਉੱਥੋਂ ਸੰਬੰਧਿਤ ਨੇ। ਔਰ ਇਹ ਚੁਰੰਜਾ ਨੌਜਵਾਨ ਜਿਹੜੇ ਡਿਪੋਰਟ ਹੋਏ ਨੇ ਅਮਰੀਕਾ ਤੋਂ, ਇਹ ਹਰਿਆਣੇ ਦੇ ਵਾਸੀ ਨੇ, ਇਹ ਹਰਿਆਣੇ ਦੇ ਵਾਸੀ ਨੇ ਔਰ ਜਿਨ੍ਹਾਂ ਨੂੰ ਏਅਰਪੋਰਟ ਤੇ ਬੇੜੀਆਂ 'ਚ ਬੰਨ ਕੇ ਉਤਾਰਿਆ ਗਿਆ। ਡਿਪੋਰਟ ਹੋਣ ਵਾਲੇ ਨੌਜਵਾਨ ਜਿਹੜੇ ਕਰਨਾਲ ਦੇ ਸੋਲਾਂ ਦੱਸੇ ਜਾਂਦੇ ਨੇ, ਕੈਥਲ ਦੇ ਚੌਦਾਂ, ਅੰਬਾਲੇ ਦੇ ਪੰਜ, ਕੁਰੂਕਸ਼ੇਤਰ ਦੇ ਪੰਜ, ਯਮੁਨਾ ਨਗਰ ਦੇ ਚਾਰ, ਜੀਂਦ ਦੇ ਤਿੰਨ, ਸੋਨੀਪਤ ਦੇ ਦੋ, ਪੰਚਕੂਲੇ ਦਾ ਇੱਕ, ਫਤਿਹਾਬਾਦ ਦਾ ਇੱਕ, ਪਾਣੀਪਤ ਦਾ ਇੱਕ ਤੇ ਰੋਹਤਕ ਦਾ ਇੱਕ ਨੌਜਵਾਨ ਜਿਹੜਾ ਹੈ ਉਹ ਇਸ ਦੇ ਵਿੱਚ ਸ਼ਾਮਲ ਦੱਸੇ ਜਾ ਰਹੇ ਨੇ। ਮਤਲਬ ਚੁਰੰਜਾ ਦੇ ਚੁਰੰਜਾ ਜਿਹੜੇ ਨੌਜਵਾਨ ਹੈ ਇਹ ਹਰਿਆਣੇ ਤੋਂ ਸੰਬੰਧਿਤ ਨੇ ਔਰ ਇਹਨਾਂ ਨੂੰ ਜਿਹੜਾ ਹੈ ਅਮਰੀਕਾ ਨੇ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਹੈ। ਚੁਰੰਜਾ ਨੌਜਵਾਨ ਜਿਹੜੇ ਕਿ ਡੰਕੀ ਰਾਹੀਂ ਲੱਖਾਂ ਰੁਪਈਆ ਖਰਚ ਕਰਕੇ ਉਹ ਗਏ ਸੀ, ਲੱਖਾਂ ਰੁਪਈਆ ਖਰਚ ਕਰਕੇ। ਸੋ ਕਿਤੇ ਨਾ ਕਿਤੇ ਦੋਸਤੋ ਪੇਰੈਂਟਸ ਵੀ ਵਿਚਾਰੇ ਪਤਾ ਨਹੀਂ ਉਹਨੇ ਕਿਸ ਤਰ੍ਹਾਂ ਕਮਾਈ ਕੀਤੀ ਸੀ, ਕਿਸ ਤਰ੍ਹਾਂ ਮਤਲਬ ਉਹਨਾਂ ਲੋਕਾਂ ਨੇ ਪੈਸਾ ਇਕੱਠਾ ਕੀਤਾ ਸੀ, ਆਪਣੇ ਇਹਨਾਂ ਬੱਚਿਆਂ ਨੂੰ ਭੇਜਿਆ ਸੀਗਾ। ਹੁਣ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਉਸ ਪਰਿਵਾਰ ਦੇ ਔਰ ਕੀ ਮਤਲਬ ਆਪਾਂ ਕਹਿ ਸਕਦੇ ਆ ਕਿ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਪਤਾ ਲੱਗਾ ਔਰ ਇਹ ਸਾਰਾ ਕੁਝ ਕਿਸ ਤਰ੍ਹਾਂ ਹੋਇਆ। ਲੇਕਿਨ ਡੰਕੀ ਰਾਹੀਂ ਰੂਟ, ਡੰਕੀ ਰੂਟ ਦੇ ਰਾਹੀਂ ਜਿਹੜੇ ਪਹੁੰਚੇ ਨੇ ਉਸ ਨੂੰ ਲੈ ਕੇ ਜਿਹੜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਜਾਣਾ ਲੋਚਦੇ ਨੇ ਕਿ ਬਾਹਰ ਜਾਈਏ, ਆਪਣਾ ਵਧੀਆ ਭਵਿੱਖ ਬਣਾਈਏ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਕਹਿ ਸਕਦੇ ਆ ਕਿ ਇੱਕ ਬਹੁਤ ਵੱਡਾ ਸੁਨੇਹਾ ਹੈ ਕਿ ਭਾਈ ਜੇ ਤੁਸੀਂ ਗਲਤ ਤਰੀਕੇ ਦੇ ਨਾਲ ਦੂਜੇ ਦੇਸ਼ਾਂ ਦੇ ਵਿੱਚ ਐਂਟਰ ਕਰੋਗੇ ਤੇ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਤੁਸੀਂ ਪਕੜੇ ਹੀ ਜਾਓਗੇ ਔਰ ਜਦੋਂ ਪਕੜੇ ਗਏ ਉਸ ਵੇਲੇ ਤੁਹਾਨੂੰ ਉਹ ਡਿਪੋਰਟ ਕਰ ਦੇਣਗੇ। ਸੋ ਇਸ ਕਰਕੇ ਦੋਸਤੋ ਦੁੱਖ ਬੜਾ ਕਿ ਨੌਜਵਾਨ ਵਧੀਆ ਜ਼ਿੰਦਗੀ ਨੂੰ ਬਸਰ ਕਰਨ ਵਾਸਤੇ ਇਹਨਾਂ ਨੇ ਇੱਕ ਉਪਰਾਲਾ ਕੀਤਾ ਸੀ ਕਿ ਭਾਈ ਜਾਈਏ। ਹੈ ਤੁਸੀਂ ਦੇਖੋ ਪਨਾਮਾ ਦੇ ਜੰਗਲ ਕਿਸ ਕਿਸ ਤਰ੍ਹਾਂ ਪਾਰ ਕੀਤੇ ਹੋਣਗੇ, ਅੱਗੇ ਮੈਕਸੀਕੋ ਦੀ ਦੀਵਾਰ ਹੈ। ਓ ਮਾਈ ਗੋਡ, ਅਸੀਂ ਲੋਕਾਂ ਨੇ ਤਾਂ ਸਿਰਫ ਇਹਨਾਂ ਨੂੰ ਕਹਿ ਸਕਦੇ ਆ ਕਿ ਅਲੱਗ-ਅਲੱਗ ਮੀਡੀਆ ਦੇ ਵਿੱਚ ਦੇਖਿਆ ਹੈ, ਅਲੱਗ-ਅਲੱਗ YouTube ਚੈਨਲਾਂ ਤੇ ਦੇਖਿਆ ਹੈ ਮੈਕਸੀਕੋ ਦੀ ਦੀਵਾਰ ਕਿਸ ਤਰ੍ਹਾਂ ਦੀ ਹੈ ਔਰ ਪਨਾਮਾ ਦੇ ਜੰਗਲ, ਜਿੱਥੇ ਬੱਚੇ ਦੱਸਦੇ ਨੇ ਕਿ ਲਾਸ਼ਾਂ ਕਈ ਵਾਰ ਰਸਤੇ ਵਿੱਚ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਪੁੱਛਣ ਗਿੱਛਣ ਵਾਲਾ ਕੋਈ ਨਹੀਂ ਹੈ, ਲੇਕਿਨ ਰੱਬ ਰੱਬ ਕਰਦੇ ਜਿਹੜੇ ਆ ਉਹ ਆਪਣੀ ਮੰਜ਼ਿਲ ਵੱਲ ਪਹੁੰਚਦੇ ਨੇ। ਅੱਗੋਂ ਮੰਜ਼ਿਲ ਵਿੱਚ ਪਹੁੰਚਣ ਤੋਂ ਬਾਅਦ ਵੀ ਉਹਨਾਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਦਾ ਜਦੋਂ ਸਾਹਮਣਾ ਕਰਨਾ ਪੈਂਦਾ ਹੈ, ਤੇ ਤੁਸੀਂ ਦੱਸੋ ਕਿ ਉਹ ਇਨਸਾਨ ਇਸ ਜ਼ਿੰਦਗੀ 'ਚ ਕਿੰਨਾ ਪਰੇਸ਼ਾਨ ਹੋਏਗਾ ਔਰ ਕਿੰਨਾ ਦੁਖੀ ਹੋਏਗਾ। ਅਸੀਂ ਇਸ ਐਪੀਸੋਡ ਦੇ ਜ਼ਰੀਏ ਸਬਕ ਜ਼ਰੂਰ ਲੈਂਦੇ ਹਾਂ ਕਿ ਜਾਓ ਜ਼ਰੂਰ, ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਜਾਓ, ਪਰ ਸਹੀ ਤਰੀਕੇ ਨਾਲ ਜਾਓ। ਕੋਈ ਇਹੋ ਜਿਹਾ ਗਲਤ ਕੁਛ ਨਾ ਕਰੋ ਜਿਸ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।